ਭਾਗਾਂ ਭਰੀਏ ਤਲਵੰਡੀ ਦੀਏ ਧਰਤੀਏ ਨੀ, ਤੇਰੇ ਵਿੱਚ ਹੈ ਜਗਤ ਦਾ ਪੀਰ ਆਇਆ, ਜਿਹਨੂੰ ਆਖਦੇ ਰੱਬੀ ਰਹੀਮ ਦੁਨੀਆ।
ਓ ਨਾਨਕੀ ਦਾ ਨਾਨਕ ਵੀਰ ਆਇਆ।
ਵੀ ਅੱਜ ਦੇ ਮਾਹੌਲ ਅਸੀਂ ਦੇਖਿਆ ਜਿਵੇਂ ਵੀ ਅੱਜ ਕੱਲ੍ਹ ਬੱਚਿਆਂ ਦੇ ਸਿਰਾਂ 'ਤੇ ਚੁੰਨੀਆਂ ਘੱਟ ਹੁੰਦੀਆਂ ਨੇ ਤੇ ਅੱਜ ਕੱਲ੍ਹ ਬੱਚੀਆਂ ਜ਼ਿਆਦਾਤਰ ਮੋਬਾਈਲਾਂ ਵਿੱਚ ਜ਼ਿਆਦਾ ਬਿਜ਼ੀ ਰਹਿੰਦੀਆਂ ਨੇ।
ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਤੋਂ ਹਾਵੀ ਹੋਈ ਜਾਂਦੀ ਐ ਰਵਾਬ ਤੇ।
ਪੱਛਮੀ ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਤੋਂ ਹਾਵੀ ਹੋਈ ਜਾਂਦੀ ਐ ਰਵਾਬ ਤੇ।
ਇਹ ਮਿੱਟੀ ਰੋਲਦੇ ਫਿਰਨ ਸਰਦਾਰੀ,
ਪੈਰਾਂ ਸਿਰ ਹੈ ਨੀ ਚੁੰਨੀਆਂ,
ਇਹ ਮਿੱਟੀ ਰੋਲਦੇ ਫਿਰਨ ਸਰਦਾਰੀ,
ਪੈਰਾਂ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪੱਗੜੀ ਉਤਾਰੀ,
ਪੈਰਾਂ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪੱਗੜੀ ਉਤਾਰੀ।
ਪੈਰਾਂ ਸਿਰ ਹੈ ਨੀ ਚੁੰਨੀਆਂ।
ਅੱਜ ਕੱਲ੍ਹ ਜੋ ਕਿ ਕਲਯੁੱਗ ਹੁਣ ਫੈਲ ਚੁੱਕਿਆ ਹੈ, ਤਾਂ ਕਲਯੁੱਗ ਵਿੱਚ ਮਹਾਰਾਜ ਨੇ ਕਿਹਾ ਹੈ ਕਿ ਕਲਯੁੱਗ ਸਭ ਤੋਂ ਭੈੜਾ ਯੁੱਗ ਹੈ ਅਤੇ ਇਹਦੇ ਵਿੱਚ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ ਆਪਣੇ ਵਿਰਸੇ ਦੀ, ਆਪਣੇ ਧਰਮ ਦੀ।
ਕਿੰਨੀ ਉਮਰ ਤੁਹਾਡੀ ਹੈਗੀ ਆ?
ਮੇਰੀ ਉਮਰ 11 ਸਾਲ।
11 ਸਾਲ ਹੈ। ਮੈਨੂੰ ਇਸ ਵੀ ਮੋਬਾਈਲਾਂ ਕਿੰਨਾ ਕੁ ਦੇਖਦੇ ਹੋ? ਅਸੀਂ ਦੇਖਿਆ ਅੱਜ ਕੱਲ੍ਹ ਖਾਸ ਕੇ ਮੈਂ ਜਿਵੇਂ ਗੱਲ ਕੀਤੀ ਆ, ਕੁੜੀਆਂ ਸਾਡੀਆਂ ਧੀਆਂ ਨੇ ਮੋਬਾਈਲਾਂ ਵੱਲ ਬਹੁਤ ਦੇਖਦੀਆਂ ਨੇ, ਬਾਕੀ ਦੇ ਕੰਮ ਬਾਅਦ, ਪਹਿਲਾਂ ਮੋਬਾਈਲ ਹੱਥ ਹੁੰਦਾ ਉਹਨਾਂ ਦੇ। ਤੁਸੀਂ ਕਿੰਨਾ ਕੁ ਮੋਬਾਈਲ ਦੇਖਦੇ ਹੋ?
ਮੈਂ ਘੱਟ ਹੀ ਦੇਖਦੀ ਹਾਂ, ਪਰ ਇੰਨਾ ਨਹੀਂ।
ਤੇਰੇ ਹੱਟੀ ਉੱਤੇ ਨਾਨਕ ਨੇ ਲੁੱਟ ਹੈ ਮਚਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਤੇਰੇ ਹੱਟੀ ਉੱਤੇ ਨਾਨਕ ਨੇ ਲੁੱਟ ਹੈ ਮਚਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਕੋਲੋਂ ਬੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨੀ ਤੋਲਿਆ।
ਮੇਰੇ ਵੱਲੋਂ ਸੰਦੇਸ਼ ਹੈ ਕਿ ਗੁਰੂ ਨਾਲ ਜੁੜੋ ਅਤੇ ਆਪਣਾ ਜੀਵਨ ਸਫਲਾ ਬਣਾਓ, ਕਿ ਇੱਕ ਗੁਰੂ ਹੀ ਹੈ ਜਿਹੜਾ ਕਿ ਤੁਹਾਨੂੰ ਹਰ ਇੱਕ ਮੁਸੀਬਤ ਤੋਂ ਬਚਾ ਸਕਦਾ ਹੈ। ਕਿ ਕੋਈ ਅੱਜ ਕੱਲ੍ਹ ਔਖੇ ਵੇਲੇ 'ਚ ਖੜ੍ਹਾ ਨਹੀਂ ਹੁੰਦਾ ਅਤੇ ਅੱਜ ਸਾਰਿਆਂ ਨੂੰ ਗੱਤਕਾ ਖੇਡਣਾ ਚਾਹੀਦਾ ਹੈ, ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਵੀ ਸਿੱਖਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਹੈ ਬਹੁਤ ਖਰਾਬ ਹੈ।
ਤੁਸੀਂ ਗੱਤਕਾ ਸਿੱਖਿਆ ਵਾ, ਤੁਸੀਂ ਵੀ ਜਦੋਂ ਜਾਂਦੇ ਹੋ ਕਦੀ ਤੁਹਾਨੂੰ ਮੁਸ਼ਕਲ ਸਾਹਮਣਾ ਕਰਨਾ ਪੈਂਦਾ ਤਾਂ ਆਪਣਾ ਸੈਲਫ ਡਿਫੈਂਸ ਕਰਨ ਵਾਸਤੇ ਕਿੰਨਾ ਕੁ ਤੁਸੀਂ ਗੱਤਕੇ ਦਾ ਇਸਤੇਮਾਲ ਕਰਦੇ ਹੋ?
ਜੇ ਕਿਰਪਾਨ ਪਾਈ ਵੀ ਹੋਵੇ ਅਗਲਾ ਕੌਣ ਬੋਲ ਜਾਵੇ, ਕੋਈ ਗਲਤ ਬੋਲ ਹੀ ਨਹੀਂ ਸਕਦਾ।
ਇਹ ਬੱਚਿਆਂ ਨੂੰ ਤੁਸੀਂ ਕਿੰਨੇ ਸਮੇਂ ਤੋਂ ਗੱਤਕਾ ਤੇ ਕਥਾ ਜਿਹੜੀ ਸਿਖਾ ਰਹੇ ਹੋ ਤੇ ਸਿੱਖੀ ਨਾਲ ਕਿੰਨੇ ਚਿਰ ਜੋੜ ਰਹੇ ਹੋ ਤੁਸੀਂ?
ਵਾਹਿਗੁਰੂ ਜੀ, ਆਪਾਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਿੱਦਾਂ ਕਲਾਸਾਂ ਲਾਈ ਦੀਆਂ ਹੈ। ਪਿੰਡ ਰਡਿਆਲਾ, ਤਿਊੜ, ਖਾਨਪੁਰ, GTV ਨਗਰ, ਖਰੜ, ਮੋਹਾਲੀ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਜਿੱਦਾਂ ਪਹਿਲਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਰਹਿੰਦਾ ਸੀ, ਉੱਥੇ ਵੀ ਲਗਾਉਂਦਾ ਸੀ। ਆਪਣਾ ਵਿਰਸਾ ਬਹੁਤ ਅਮੀਰ ਹੈ ਜੀ, ਇਹਨੂੰ ਸੰਭਾਲੋ। ਮਹਾਰਾਜ ਨੇ ਬਹੁਤ ਕੁਰਬਾਨੀ ਦਿੱਤੀਆਂ, ਦਸਵੇਂ ਪਾਤਸ਼ਾਹ ਨੇ, ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੀ ਸਾਡੇ ਸਾਰੇ ਗੁਰੂਆਂ ਨੇ ਜੋ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਤੇ ਆਪਣਾ ਸਾਰਿਆਂ ਨੂੰ ਬੇਨਤੀ ਹੈ ਕਿ ਅੰਮ੍ਰਿਤਧਾਰੀ ਹੋਵੋ ਤੇ ਸਿੱਖ ਸਜੋ। ਕੇਸਧਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਹਰ ਇੱਕ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪਲਾਹ ਸਾਹਿਬ ਗੁਰਦੁਆਰੇ ਦੀਆਂ, ਜਿੱਥੇ ਕਿ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਿਹੜਾ ਕਿ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਤੇ ਉੱਥੇ ਤੁਹਾਨੂੰ ਅੱਜ ਤਸਵੀਰਾਂ ਵਿਖਾਵਾਂਗੇ ਉਸ ਧੀਆਂ ਦੀਆਂ ਜਿਹੜੇ ਕਿ ਅਨੋਖੇ ਅਮਰ ਸ਼ਹੀਦ ਇੰਟਰਨੈਸ਼ਨਲ ਗੱਤਕਾ ਅਤੇ ਕਥਾ ਜੱਥਾ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਸਾਡੇ ਵਿੱਚ ਇਹ ਜਿਹੜੀਆਂ ਧੀਆਂ ਨੇ। ਅੱਜ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜ਼ਿੰਦਗੀ ਦੇ ਪੜਾਅ ਬਾਰੇ ਪੁੱਛਾਂਗੇ ਤੇ ਅੱਜ ਕੱਲ੍ਹ ਦਾ ਮਾਹੌਲ ਜਿਵੇਂ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਦਾ ਮਾਹੌਲ ਕਿਸ ਤਰ੍ਹਾਂ ਦਾ ਵੀ ਹਰ ਇੱਕ ਜਿਹੜੇ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਅਤੇ ਹੱਥਾਂ ਵਿੱਚ ਮੋਬਾਈਲ ਹੁੰਦੇ ਨੇ। ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਬੱਚੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਬੇਟਾ ਨਾਮ ਕੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿਹੜੇ ਗੱਤਕਾ ਗਰੁੱਪ ਦੇ ਤੁਸੀਂ ਹੈਗੇ ਜੀ?
ਮੇਰਾ ਨਾਮ ਸਿਮਰਨ ਕੌਰ ਹੈ ਜੀ। ਸਾਡੇ ਗੱਤਕੇ ਗਰੁੱਪ ਦਾ ਨਾਮ ਹੈਗਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਤੇ ਕਵਿਸ਼ਰੀ ਜਥਾ, ਪਿੰਡ ਰਡਿਆਲਾ, ਤਿਊੜ, ਖਰੜ, ਮੋਹਾਲੀ।
ਤੇ ਮੈਨੂੰ ਦੱਸੋ ਵੀ ਅੱਜ ਦੇ ਮਾਹੌਲ ਅਸੀਂ ਦੇਖਿਆ ਜਿਵੇਂ ਵੀ ਅੱਜ ਕੱਲ੍ਹ ਬੱਚਿਆਂ ਦੇ ਸਿਰਾਂ ਤੇ ਚੁੰਨੀਆਂ ਘੱਟ ਹੁੰਦੀਆਂ ਨੇ ਤੇ ਅੱਜ ਕੱਲ੍ਹ ਬੱਚੀਆਂ ਜ਼ਿਆਦਾਤਰ ਮੋਬਾਈਲਾਂ ਵਿੱਚ ਜ਼ਿਆਦਾ ਬਿਜ਼ੀ ਰਹਿੰਦੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਅੱਜ ਆਪਣੀ ਕਵਿਸ਼ਰੀ ਰਾਹੀਂ ਕਿਸ ਤਰ੍ਹਾਂ ਬਿਆਨ ਕਰੋਗੇ ਤੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਰਾਹੀਂ?
ਅਸੀਂ ਸਾਰਿਆਂ ਨੂੰ ਕਹਿਣਾ ਚਾਹਾਂਗੇ ਕਿ ਸਾਰਿਆਂ ਨੂੰ ਗੱਤਕਾ ਸਿੱਖਣਾ ਚਾਹੀਦਾ ਏ ਤੇ ਗੁਰੂ ਨਾਲ ਜੁੜਨਾ ਚਾਹੀਦਾ ਏ, ਅੰਮ੍ਰਿਤਧਾਰੀ ਹੋਣਾ ਚਾਹੀਦਾ ਏ। ਗੱਤਕੇ ਸਿੱਖਣ ਨਾਲ ਕੁੜੀਆਂ ਜਿਹੜਾ ਉਹ ਆਪਣਾ ਬਚਾਅ ਖੁਦ ਕਰ ਸਕਦੀਆਂ ਏ ਅੱਜ ਦੇ ਯੁੱਗ ਵਿੱਚ। ਤੇ ਜਿਹੜੀਆਂ ਭੈਣਾਂ ਏ ਉਹਨਾਂ ਨੇ ਫੈਸ਼ਨ ਕਰਨਾ ਸ਼ੁਰੂ ਕਰਤਾ, ਉਹਨਾਂ ਦੇ ਸਿਰ 'ਤੇ ਚੁੰਨੀਆਂ ਨਹੀਂ ਹੈਗੀਆਂ, ਜਿਹੜੇ ਵੀਰ ਹੈ ਉਹ ਕੇਸ ਕਟਾਉਣ ਲੱਗ ਗਿਆ। ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ ਏ, ਗੁਰੂ ਨਾਲ ਜੁੜਨਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ ਏ, ਗੱਤਕਾ ਸਿੱਖਣਾ ਚਾਹੀਦਾ ਏ।
ਤੇ ਕਵਿਸ਼ਰੀ ਦੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ। ਅੱਜ ਜਿਹੜਾ ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕੀਤਾ ਅੰਮ੍ਰਿਤਸਰ ਦੀਆਂ, ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਅੱਜ ਕਵਿਸ਼ਰੀ ਨੂੰ ਲੈ ਕੇ ਕੁਝ ਸੁਨੇਹਾ ਜ਼ਰੂਰ ਦੇ ਦਿਓ ਨੌਜਵਾਨ ਪੀੜ੍ਹੀ ਨੂੰ, ਖਾਸ ਕਰਕੇ ਸਾਡੀ ਧੀਆਂ ਨੂੰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਆਹ ਕਵਿਸ਼ਰੀ ਰਾਹੀਂ ਬਸ ਆਪਣੇ ਵਿਰਸੇ ਬਾਰੇ ਦੱਸਣਾ ਚਾਹੂੰਗੇ ਵੀ ਜਿਹੜਾ ਸਾਡਾ ਅੱਜ ਦਾ ਯੁੱਗ ਹੈ ਉਹ ਬਹੁਤ ਹੀ ਬੁਰਾ ਹੁੰਦਾ ਜਾ ਰਿਹਾ ਏ, ਉਹਨੂੰ ਗੁਰੂ ਵਾਲੇ ਬਣਨਾ ਚਾਹੀਦਾ ਏ।
ਮਗਰ ਆ ਜਾਓ
ਬਸ ਆਹ ਦੋ ਕੁ ਲਾਈਨਾਂ ਸਾਡੇ ਜਥੇ ਤੋਂ ਸੁਣੋ ਜੀ।
ਹਾਂਜੀ ਬਿਲਕੁਲ ਜੀ, ਆਜੋ ਪਿੱਛੇ ਆ ਜਾਓ, ਸ਼ੁਰੂ ਕਰੋ।
ਹਾਂਜੀ।
ਉਹ ਸਿਰਾਂ
ਤੇ ਸਜਾਉਂਦੀਆਂ ਜੋ ਭੈਣਾਂ ਨੇ ਦਮਾਲੇ, ਗੱਲ ਕਾਬਿਲੇ ਤਾਰੀਫ ਹੈ।
ਦਿਲੋਂ ਸਤਿਕਾਰ ਆ ਜਿਨ੍ਹਾਂ ਨੇ ਸੰਭਾਲ ਰੱਖੀ ਸਿੱਖੀ ਦੀ ਤੌਫੀਕ ਹੈ। ਹਾਂ, ਦਿਲੋਂ ਸਤਿਕਾਰ ਆ ਜਿਨ੍ਹਾਂ ਨੇ ਸੰਭਾਲ ਰੱਖੀ ਸਿੱਖੀ ਦੀ ਤੌਫੀਕ ਹੈ।
ਸੁਣੋ ਇਹ ਜਿਨ੍ਹਾਂ ਨੇ ਬਣਾ ਕੇ, ਗੌਰ ਨਾਲ ਸੁਣੋ ਇਹ ਜਿਨ੍ਹਾਂ ਨੇ ਬਣਾ ਕੇ ਫੈਸ਼ਨ ਆ ਸਿੱਖੀ ਵਾਲੇ ਬਾਣੇ ਪਾਏ ਨੇ।
ਤੁਸੀਂ ਉਤੋਂ ਉਤੋਂ ਸਿੰਘਣੀਆਂ
ਖਵਾਨੀਆਂ ਜੇ ਪਰ ਰਹਿਤ ਦੇ ਅਸੂਲ ਆਪਣੇ ਬਣਾਏ ਨੇ। ਉਤੋਂ ਉਤੋਂ ਸਿੰਘਣੀਆਂ ਖਵਾਨੀਆਂ ਜੇ ਪਰ ਰਹਿਤ ਦੇ ਅਸੂਲ ਆਪਣੇ ਬਣਾਏ ਨੇ।
ਇੰਸਟਾਗ੍ਰਾਮ, ਟਿਕਟੋਕ, Facebook ਉੱਤੇ ਤੁਹਾਡੇ ਚਰਚੇ।
ਦੇਸ਼ ਦੇਣਾ ਬਾਬਾ ਦੇ
ਕੱਪੜੇ ਤੁਹਾਡਾ ਬੇੜਾ ਗਰਕ ਹੈ। ਹਾਂ, ਹੋਈਆਂ ਜੇ ਸ਼ੁਦੈਣਾ ਬਾਬਾ ਦੇ ਕੱਪੜੇ, ਤੁਹਾਡਾ ਬੇੜਾ ਗਰਕ ਹੈ।
ਕੋਈ ਚੱਜ ਸਰਦਾਰਾਂ ਦੀਆਂ ਧੀਆਂ ਜਿਹਾ ਹੈ ਨੀ ਕੋਈ ਚੱਜ ਸਰਦਾਰਾਂ ਦੀਆਂ ਧੀਆਂ, ਪਰ ਨਾ ਅੱਗੇ ਲੱਗਾ ਹੁੰਦਾ ਸਰਦਾਰ ਨੀ।
ਗੁਰੂ ਨਾਲ ਕਿੱਥੋਂ ਅਣਖ ਵਿਖਾਉਣੀ, ਜਿਹੜੀ ਦੱਸਦੀ ਨਸ਼ੀਲੀ ਅੱਖ ਬੰਦੇ ਮਾਰਨੀ। ਉਹਨੇ ਗੁਰੂ ਨਾਲ ਕਿੱਥੋਂ ਅਣਖ ਵਿਖਾਉਣੀ, ਜਿਹੜੀ ਦੱਸਦੀ ਨਸ਼ੀਲੀ ਅੱਖ ਬੰਦੇ ਮਾਰਨੀ।
ਉੱਠਦਾ ਜੇ ਚਾਅ ਤੁਹਾਡੇ ਦਿਲਾਂ ਵਿੱਚ ਟੌਰ ਤੇ ਸ਼ੌਕੀਨੀ ਲਾਉਣ ਦਾ।
ਤੁਹਾਨੂੰ ਹੱਕ ਨਹੀਂ ਕੋਈ ਦਸਤਾਰ
ਸਿਰ ਤੇ ਸਜਾਉਣ ਦਾ। ਹਾਂ, ਫੇਰ ਤੁਹਾਨੂੰ ਹੱਕ ਨਹੀਂ ਕੋਈ ਦਸਤਾਰ ਸਿਰ ਤੇ ਸਜਾਉਣ ਦਾ।
ਰੰਗ ਬਿਰੰਗੇ ਰੰਗ ਚਿਹਰਿਆਂ ਤੇ ਲਾ ਕੇ, ਰੰਗ ਬਿਰੰਗੇ ਰੰਗ ਚਿਹਰਿਆਂ ਤੇ ਲਾ ਕੇ ਤੁਸੀਂ ਬਣ ਕੇ ਰੰਗੋਲੀ ਕੈਮਰੇ ਤੇ ਆਉਂਦੀਆਂ।
ਨੱਚ ਨੱਚ ਕਰਨੀ ਨੁਮਾਇਸ਼ ਆਪਣੀ, ਉਂਝ ਮਾਈ ਭਾਗੋ ਦੀਆਂ ਵਾਰਸਾਂ ਖਵਾਨੀਆਂ। ਨੱਚ ਨੱਚ
ਕਰਨੀ ਨੁਮਾਇਸ਼ ਆਪਣੀ, ਉਂਝ ਮਾਈ ਭਾਗੋ ਦੀਆਂ ਵਾਰਸਾਂ ਕਹਾਉਂਦੀਆਂ।
ਸੁਣ ਸਰਦਾਰਨੀਏ, ਗੱਲ ਇਹ ਠੀਕ ਨੀ, ਸਾਡੇ ਬਾਣਿਆਂ ਦਾ ਕੋਈ ਬ੍ਰਾਂਡ ਬੁਟੀਕ ਨੀ। ਚੋਬਰ ਜਿਹੀ ਲੁੱਕ ਸਾਡੀ ਸਾਦਗੀ ਸ਼ੌਕੀਨ ਨੀ, ਪਾਈਏ ਗਾਤਰੇ ਨਾਲ ਵਾਲੀਆਂ ਇਹ ਸਿੱਖੀ ਦੀ ਤੌਫੀਕ ਨੀ। ਉਹ ਹੱਥੀਂ ਛਾਪਾ ਛੱਲੇ ਬਾਹੀਂ ਚੂੜਾ ਵੀ ਪਾ ਲਿਆ, ਉਹ ਤੂੰ ਤਾਂ ਦਮਾਲੇ ਉੱਤੋਂ ਟਿੱਕਾ ਵੀ ਲਾ ਲਿਆ। ਅਪਲੋਡ ਕਰੇ ਪਾ ਕੇ ਪਿਕ ਸ਼ਾਰਟ ਸ਼ਾਰਟ ਟੌਪ, ਉਤੋਂ ਇੰਸਟਾ ਤੇ ਕਮੈਂਟਸ ਵੀ ਕਰਦੇ ਵੀ ਆਫ। ਸੱਚ ਜਾਣ ਕੇ ਵੀ ਸੱਚ ਨੂੰ ਨਕਾਰਨਾ ਬੀਬਾ, ਇਹ ਗੱਲ ਗੁਰ ਸਿੱਖਾਂ ਦੀ ਸਹਾਰ ਲੈ ਬੀਬਾ। ਨਾ ਵੇ ਸਿੱਖੀ ਨੂੰ ਤੂੰ ਲੱਜ ਬਸ ਫੇਮ ਪਾਉਣ ਲਈ, ਸਿੰਘ ਹੋ ਗਏ ਸੀ ਸ਼ਹੀਦ ਇਸ ਨੂੰ ਬਚਾਉਣ ਲਈ। ਯਾਦ ਕਰੋ ਮਾਤਾ ਸਾਹਿਬ ਕੌਰ, ਬੀਬੀ ਭਾਨੀ ਜੀ ਦੇ ਕਿਰਦਾਰ ਨੂੰ।
ਸਾਡੇ ਸਿਰ ਗੱਜਣ ਲਈ ਵਾਰ ਗਿਆ ਜਿਹੜਾ ਸਾਰੇ ਪਰਿਵਾਰ ਨੂੰ। ਹਾਂ, ਸਾਡੇ।
ਸਿਰ ਕੱਜਣ ਲਈ ਵਾਰ ਗਿਆ ਜਿਹੜਾ ਸਾਰੇ ਪਰਿਵਾਰ ਨੂੰ।
ਸਿਰ ਉੱਤੋਂ ਲੱਥੀ ਹੁਣ ਗਲਾਂ 'ਚ ਵੀ ਹੈ ਨੀ, ਸਿਰ ਉੱਤੋਂ ਲੱਥੀ ਹੁਣ ਗਲਾਂ 'ਚ ਵੀ ਹੈ ਨੀ, ਇੰਨਾ ਲੱਗੇ ਰਣਜੀਤ ਚੁੰਨੀਆਂ ਦਾ ਭਾਰ ਨੀ।
ਕੋਈ ਦੇਸ਼ ਵਿਦੇਸ਼ ਭਾਵੇਂ ਪਿੰਡ ਜਾਂ ਸ਼ਹਿਰ, ਪਰ ਜਾਈਦਾ ਨੀ ਕਦੇ ਵਿਰਸੇ ਚੋਂ ਬਾਹਰ ਨੀ। ਕੋਈ ਦੇਸ਼ ਵਿਦੇਸ਼ ਭਾਵੇਂ ਪਿੰਡ ਜਾਂ ਸ਼ਹਿਰ, ਪਰ ਜਾਈਦਾ ਨੀ ਕਦੇ ਵਿਰਸੇ ਚੋਂ ਬਾਹਰ ਨੀ, ਵਿਰਸੇ ਚੋਂ ਬਾਹਰ ਨੀ, ਵਿਰਸੇ ਚੋਂ ਬਾਹਰ ਨੀ ਹੋ।
ਅੰਤ ਵਿੱਚ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਤੇ ਕਵੀਸ਼ਰੀ ਜਥਾ, ਪਿੰਡ ਰਡਿਆਲਾ, ਤਿਊੜ, ਖਰੜ ਤੇ ਮੋਹਾਲੀ। ਸੋ ਇੱਕ ਜ਼ਰੂਰੀ ਬੇਨਤੀ, ਸਾਡਾ ਬਾਬਾ ਦੀਪ ਸਿੰਘ ਜੀ ਗੱਤਕਾ ਗਰੁੱਪ YouTube ਤੇ ਚੈਨਲ ਬਣਿਆ ਹੋਇਆ ਹੈ ਜੀ। ਇੱਕ ਵਾਰ ਫੇਰ ਨੋਟ ਕਰੋ, ਬਾਬਾ ਦੀਪ ਸਿੰਘ ਜੀ ਗੱਤਕਾ ਗਰੁੱਪ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਹੁਣ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਜਿਹੜੀਆਂ ਬੱਚੀਆਂ, ਸਾਡੇ ਧੀਆਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ, ਖਾਸ ਕਰਕੇ ਉਹਨਾਂ ਧੀਆਂ ਨੂੰ ਜਿਵੇਂ ਇਹਨਾਂ ਕਿਹਾ ਵੀ ਪਹਿਲਾਂ ਤੇ ਗਲਾਂ ਵਿੱਚ ਚੁੰਨੀਆਂ ਹੁੰਦੀਆਂ ਸੀ, ਹੁਣ ਗਲਾਂ ਵਿੱਚ ਵੀ ਚੁੰਨੀਆਂ ਨਹੀਂ ਰਹੀਆਂ ਇਹਨਾਂ ਦੇ। ਕਿੰਨੀਆਂ ਕੁ ਸਿਰਾਂ ਤੇ ਇਹਨਾਂ ਨੂੰ ਭਾਰੀਆਂ ਲੱਗਦੀਆਂ ਵਾ। ਤੇ ਜ਼ਰੂਰ ਬੱਚਿਆਂ ਨਾਲ ਗੱਲਬਾਤ ਵੀ ਕਰਾਂਗੇ। ਪੁੱਤ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਦੀਆਂ ਬੱਚੀਆਂ ਦੀ ਤੁਸੀਂ ਗੱਲ ਕੀਤੀ ਆ ਵੀ ਚੁੰਨੀਆਂ ਪਹਿਲਾਂ ਗਲਾਂ 'ਚ ਹੁੰਦੀਆਂ ਸੀ, ਅੱਜ ਗਲਾਂ 'ਚ ਵੀ ਨਹੀਂ ਹੈਗੀਆਂ, ਸਿਰਾਂ ਤੇ ਤੇ ਬਹੁਤ ਦੂਰ ਦੀ ਗੱਲ ਆ। ਜੋ ਅਸੀਂ ਬੱਚਿਆਂ ਨਾਲ ਗੱਲ ਕਰਦੇ ਆ, ਬੱਚੇ ਕਹਿੰਦੇ ਅਸੀਂ ਐਡਵਾਂਸ ਹੋ ਗਏ ਆ, ਜੀਨ ਪੈਂਟ ਟੌਪ ਪਾਉਣਾ ਸ਼ੁਰੂ ਕਰ ਦਿੱਤਾ ਵਾ, ਪਰ ਨਾਂ ਦੇ ਨਾਲ ਤੁਸੀਂ ਜਿਵੇਂ ਦੱਸਿਆ ਵੀ ਸਰਦਾਰਨੀ ਲੱਗਦਾ ਜਾਂ ਕੌਰ ਲੱਗਦਾ, ਪਰ ਨਾ ਤੇ ਸਰਦਾਰਨੀ ਵਾਲੇ ਕੰਮ ਆ ਜਾਂ ਨਾ ਹੀ ਕੌਰ ਵਾਲੇ ਕੰਮ ਨੇ। ਕਿਸ ਤਰ੍ਹਾਂ ਦੇਖਦੇ ਹੋ?
ਅੱਜ ਕੱਲ੍ਹ ਜੋ ਕਿ ਕਲਯੁੱਗ ਹੁਣ ਫੈਲ ਚੁੱਕਿਆ ਹੈ, ਤਾਂ ਕਲਯੁੱਗ ਵਿੱਚ ਮਹਾਰਾਜ ਨੇ ਕਿਹਾ ਹੈ ਕਿ ਕਲਯੁੱਗ ਸਭ ਤੋਂ ਭੈੜਾ ਯੁੱਗ ਹੈ ਅਤੇ ਇਹਦੇ ਵਿੱਚ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ ਆਪਣੇ ਵਿਰਸੇ ਦੀ, ਆਪਣੇ ਧਰਮ ਦੀ। ਤਾਂ ਮੈਂ ਕਹਿਣਾ ਚਾਹੁੰਦੀ ਹਾਂ ਆਪਣੇ ਸਾਰੀ ਭੈਣਾਂ ਨੂੰ, ਮੇਰੇ ਵੱਲੋਂ ਸੰਦੇਸ਼ ਹੈ ਕਿ ਗੁਰੂ ਨਾਲ ਜੁੜੋ ਅਤੇ ਆਪਣਾ ਜੀਵਨ ਸਫਲਾ ਬਣਾਓ, ਕਿ ਇੱਕ ਗੁਰੂ ਹੀ ਹੈ ਜਿਹੜਾ ਕਿ ਤੁਹਾਨੂੰ ਹਰ ਇੱਕ ਮੁਸੀਬਤ ਤੋਂ ਬਚਾ ਸਕਦਾ ਹੈ। ਕਿ ਕੋਈ ਅੱਜ ਕੱਲ੍ਹ ਔਖੇ ਵੇਲੇ 'ਚ ਖੜ੍ਹਾ ਨਹੀਂ ਹੁੰਦਾ ਅਤੇ ਅੱਜ ਸਾਰਿਆਂ ਨੂੰ ਗੱਤਕਾ ਖੇਡਣਾ ਚਾਹੀਦਾ ਹੈ, ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਵੀ ਸਿੱਖਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਹੈ ਬਹੁਤ ਖਰਾਬ ਹੈ ਅਤੇ ਸਮੇਂ ਦੇ ਦੇਖਣ ਦੇ ਹਾਲਾਤ ਜੋ ਕੀ ਹੈ ਕਿ ਗੱਤਕਾ ਸਿੱਖਣਾ ਚਾਹੀਦਾ ਹੈ ਅਤੇ ਮੇਰਾ ਇਹੀ ਸੰਦੇਸ਼ ਹੈ।
ਬਿਲਕੁਲ ਜੀ, ਤੇ ਗੁਰੂ ਬੇਟੀ ਨਾਲ ਗੱਲ ਕਰਦੇ ਆ। ਬੇਟਾ, ਤੁਸੀਂ ਮਨ 'ਚ ਕਿਸ ਤਰ੍ਹਾਂ ਵਿਚਾਰ ਲਿਆ ਵੀ ਗੱਤਕਾ ਸਿੱਖਿਆ ਜਾਵੇ, ਕਵਿਸ਼ਰੀ ਸਿੱਖੀ ਜਾਵੇ? ਅਸੀਂ ਦੇਖਿਆ ਅੱਜ ਕੱਲ੍ਹ ਦੇ ਬੱਚੀਆਂ ਜਿਹੜੀਆਂ ਜ਼ਿਆਦਾਤਰ ਤੇ ਉਹ ਵੀਡੀਓ ਬਣਾਉਂਦੀਆਂ ਨੇ ਇੰਸਟਾਗ੍ਰਾਮਾਂ ਤੇ ਜਾਂ ਹੋਰ ਫੇਸਬੁੱਕਾਂ ਵੀਡੀਓ ਪਾਉਂਦੀਆਂ ਨੇ, ਤੇ ਅਸੀਂ ਦੇਖਿਆ ਡਰੈਸਾਂ ਦੀ ਗੱਲ ਕੀਤੀ ਆ, ਵੰਨ ਸੁਵੰਨੀਆਂ ਡਰੈਸਾਂ ਪਾਉਂਦੀਆਂ ਨੇ, ਪਰ ਤੁਹਾਡੇ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਵੀ ਤੁਸੀਂ ਗੱਤਕਾ ਸਿੱਖਿਆ ਜਾਵੇ, ਕਵਿਸ਼ਰੀ ਨਾਲ ਜੁੜੇ ਤੁਸੀਂ?
ਪਹਿਲਾਂ ਨਾ ਸਾਡੇ ਗੁਰਦੁਆਰੇ 'ਚ ਵੀ ਇਹੋ ਜਿਹਾ ਕੁਛ ਨਹੀਂ ਤਾ, ਸਿਰਫ ਪਾਠ ਹੁੰਦਾ ਸੀ। ਵੀ ਜਦ ਤੇ ਉਰੇ ਤੇ ਗੱਤਕਾ ਸ਼ੁਰੂ ਹੋਣ ਲੱਗ ਗਿਆ, ਮੇਰਾ ਮਨ ਕਰਨ ਲੱਗ ਗਿਆ ਮੈਂ ਗੱਤਕਾ ਖੇਲਾਂ।
ਫਿਰ ਮੇਰਾ ਮਨ ਕਰੇ ਵੀ ਮੈਂ ਗੱਤਕਾ ਖੇਲਾਂ, ਫਿਰ ਮੇਰਾ ਬਹੁਤ ਮਨ ਕਰਿਆ ਮੈਂ ਖੇਲੀ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ? ਕਿੰਨੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੀ ਉਮਰ ਤੁਹਾਡੀ ਹੈਗੀ ਆ?
ਮੇਰੀ ਉਮਰ 11 ਸਾਲ।
11 ਸਾਲ ਹੈ। ਮੈਨੂੰ ਇਹ ਦੱਸੋ ਵੀ ਮੋਬਾਈਲ ਨਾਲ ਕਿੰਨਾ ਕੁ ਦੇਖਦੇ ਹੋ? ਅਸੀਂ ਦੇਖਿਆ ਅੱਜ ਕੱਲ੍ਹ ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਆ, ਕੁੜੀਆਂ ਸਾਡੀਆਂ ਧੀਆਂ ਨੇ, ਮੋਬਾਈਲਾਂ ਵੱਲ ਬਹੁਤ ਦੇਖਦੀਆਂ ਨੇ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਮੋਬਾਈਲ ਹੱਥ ਹੁੰਦਾ ਉਹਨਾਂ ਦੇ। ਤੁਸੀਂ ਕਿੰਨਾ ਕੁ ਮੋਬਾਈਲ ਦੇਖਦੇ ਹੋ?
ਮੈਂ ਘੱਟ ਹੀ ਦੇਖਦੀ ਹਾਂ, ਪਰ ਇੰਨਾ ਨਹੀਂ।
ਦੇਖਦੇ ਹੋ?
ਹਾਂ, ਪਰ ਇੰਨਾ ਨਹੀਂ ਦੇਖਦੀ ਹਾਂ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖਿਆ ਵੀ ਬੱਚੀਆਂ ਬਹੁਤ ਸਿਆਣੀਆਂ ਨੇ, ਗੁਰੂ ਦੇ ਲੜ ਲੱਗੀਆਂ ਨੇ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਇੰਟਰਨੈਸ਼ਨਲ ਗੱਤਕਾ ਗਰੁੱਪ ਅਤੇ ਖਾਸ ਕਰਕੇ ਜਿਹੜਾ ਕੁਸ਼ਤੀ ਜੱਥਾ ਇਹਨਾਂ ਬੱਚੀਆਂ ਵੱਲੋਂ ਅੱਜ ਅੰਮ੍ਰਿਤਸਰ ਪਲਾਹ ਸਾਹਿਬ ਗੁਰਦੁਆਰੇ ਵਿੱਚ ਆਇਆ ਵਾ। ਤੁਸੀਂ ਦੇਖਿਆ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ, ਹੋਰ ਵੀ ਗੱਲਬਾਤ ਦਾ ਜਿਹੜਾ ਸਿਲਸਿਲਾ ਵਾ ਉਹ ਜਾਰੀ ਰੱਖਾਂਗੇ। ਤੇ ਬੇਟਾ, ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ? ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ, ਅੱਜ ਕੱਲ੍ਹ ਦੇ ਦੁਨੀਆ ਦੇ ਹਿਸਾਬ ਨਾਲ ਕੀ ਕਹਿਣਾ ਚਾਹੋਗੇ ਤੁਸੀਂ? ਲੋਕੀ ਕਹਿੰਦੇ ਐਡਵਾਂਸ ਹੋ ਗਏ ਆ, ਫੈਸ਼ਨੇਬਲ ਹੋ ਗਏ ਆ। ਅਸੀਂ ਦੇਖਿਆ ਧੀਆਂ ਦੇ ਸਿਰਾਂ ਤੇ ਚੁੰਨੀਆਂ ਹੁੰਦੀਆਂ ਨਹੀਂ, ਜੇਕਰ ਉਹ ਸਲਵਾਰ ਕਮੀਜ਼ ਦੀ ਬਜਾਏ ਉਹ ਪੈਂਟਾਂ ਪਾਉਣ ਲੱਗ ਪਈ ਨੇ, ਪੈਂਟਾਂ ਵੀ ਗੋਡਿਆਂ ਤੋਂ ਪਾਟੀਆਂ ਹੁੰਦੀਆਂ ਨੇ, ਕਹਿੰਦੇ ਫੈਸ਼ਨ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਲਈ ਤਾਂ ਇਹ ਗਲਤ ਆ ਜੀ, ਕਿਉਂਕਿ ਸਾਡੇ ਗੁਰੂਆਂ ਨੇ ਦੱਸਿਆ ਹੀ ਨਹੀਂ ਵੀ ਸਾਨੂੰ ਤਾਂ ਇਹ ਦੱਸਿਆ ਵੀ ਸਿੰਪਲ ਸਾਦਾ ਪਹਿਰਾਵਾ ਹੋਣਾ ਚਾਹੀਦਾ ਏ।
ਲੱਗੇ ਪੁੱਤ।
ਆਹ ਤਾਂ ਲੋਕਾਂ ਨੇ ਅੱਜ ਕੱਲ੍ਹ ਫੈਸ਼ਨ ਕਰਨੇ ਸ਼ੁਰੂ ਕਰਤੇ, ਨਵੇਂ ਨਵੇਂ ਟਰੈਂਡ ਆਈ ਜਾਂਦੇ ਆ, ਲੋਕ ਉਹਨਾਂ ਨੂੰ ਮੰਨੀ ਜਾਂਦੇ ਆ ਵੀ ਹਾਂ ਅਸੀਂ ਵੀ ਇਹੋ ਜਿਹਾ ਬਣਨਾ ਏ। ਇਹ ਗਲਤ ਹੈ ਸਾਡੇ ਲਈ। ਸਾਨੂੰ ਗੁਰੂਆਂ ਨੇ ਦੱਸਿਆ ਵੀ ਸਾਨੂੰ ਅਲੱਗ ਰਹਿਣਾ ਚਾਹੀਦਾ ਏ। ਜਿਹੜੀ ਇੱਕ ਕੁੜੀ ਦੀ ਪਛਾਣ ਹੈ ਉਹ ਤਾਂ ਅਸਲੀ ਸੂਟ ਨਾਲ ਹੀ ਹੈ। ਆਹ ਤਾਂ ਨਵੇਂ ਫੈਸ਼ਨ ਹੈ, ਇਹਨਾਂ ਨੂੰ ਘੱਟ ਹੀ ਮੰਨੋ, ਮੈਂ ਤਾਂ ਕਹਿੰਦੀ ਮੇਰੇ ਹਿਸਾਬ।
ਗੱਲ ਕੀਤੀ ਹੈ ਫੈਸ਼ਨ ਦੀ ਗੱਲ ਕੀਤੀ, ਅਸੀਂ ਦੇਖਿਆ ਅੱਜ ਕੱਲ੍ਹ ਕਈ ਧੀਆਂ ਦੀਆਂ ਕਹਿ ਲਓ ਵੀ ਗੁੱਤ ਨਹੀਂ ਹੁੰਦੀ। ਪਛਾਣ ਹਮੇਸ਼ਾ ਕਹਿੰਦੇ ਵੀ ਕੁੜੀ ਦੀ, ਜਨਾਨੀ ਦੀ ਪਛਾਣ ਗੁੱਤ ਹੁੰਦੀ ਆ। ਅਸੀਂ ਦੇਖਿਆ ਗੁੱਤ ਹੀ ਨਹੀਂ ਹੁੰਦੀ, ਅੱਜ ਕੱਲ੍ਹ ਵਾਲ ਮੁੰਨੇ ਹੁੰਦੇ ਨੇ, ਵੱਖ-ਵੱਖ ਤਰ੍ਹਾਂ ਦੇ ਸਟਾਈਲ ਬਣਾਏ ਹੁੰਦੇ ਨੇ ਤੇ ਨਾ ਉਹਨਾਂ ਦਾ ਕਈ ਵਾਰੀ ਕੌਰਤ ਹੁੰਦਾ ਵਾ, ਸਰਦਾਰਨੀ ਆਪਣੇ ਨੂੰ ਸਰਦਾਰਨੀ ਕਹਿੰਦੀਆਂ ਨੇ।
ਗੁੱਤ ਦਾ ਜੀ ਪਛਾਣ ਆ ਕੁੜੀ ਦੀ। ਉਹਨਾਂ ਨੇ ਫੈਸ਼ਨ ਆ ਗਏ, ਹੇਅਰ ਸਟਾਈਲ ਆ ਗਏ, ਅਲੱਗ ਅਲੱਗ ਹੇਅਰ ਸਟਾਈਲ ਕਰਨ ਲੱਗ ਗਈਆਂ। ਕੋਈ ਫਾਇਦਾ ਨਹੀਂ ਇਹਨਾਂ ਨਾਲ, ਸਾਰੇ ਭੇਡਾਂ ਬੱਕਰੀਆਂ ਵਾਲੀ ਉਹ ਗੱਲ ਹੋ ਗਈ। ਜਿਹੜੀ ਅਸਲੀ ਕੁੜੀ ਦੀ ਪਛਾਣ ਉਹ ਤਾਂ ਸੂਟ ਨਾਲ, ਸੂਟ ਪਾਇਆ ਹੋਵੇ, ਗੁੱਤ ਕਰੀ ਹੋਵੇ, ਸਿਰ 'ਤੇ ਚੁੰਨੀ ਲਈ ਹੋਵੇ, ਫਿਰ ਕਵੇ ਕੁੜੀ ਵੀ ਹਾਂ, ਅਤੇ ਦਮਾਲਾ ਸਜਾਇਆ ਹੋਵੇ। ਵੈਸੇ ਤਾਂ ਗੁਰਾਂ ਨੇ ਦੱਸਿਆ ਵੀ ਸਿਰ 'ਤੇ ਦਮਾਲਾ ਸਜਾਇਆ ਹੋਵੇ, ਕੇਸ ਰੱਖੇ ਹੋਣ, ਅਤੇ ਜਿਹੜੇ ਵੀਰ ਆ ਉਹ ਵੀ ਕੇਸ ਕੱਟੀ ਜਾਂਦੇ ਆ, ਕੋਈ ਫਾਇਦਾ ਨਹੀਂ ਉਹਨਾਂ ਦਾ। ਉਹਨਾਂ ਨੂੰ ਦਮਾਲੇ ਬੰਨ੍ਹਣੇ ਚਾਹੀਦੇ ਆ, ਪੱਗਾਂ ਬੰਨ੍ਹਣੀ ਚਾਹੀਦੀਆਂ ਏ, ਸਿਰ ਢੱਕਿਆ ਹੋਣਾ ਚਾਹੀਦਾ ਏ।
ਮੈਨੂੰ ਇਹ ਦੱਸੋ ਵੀ ਗੱਤਕੇ ਦੀ ਗੱਲ ਕੀਤੀ ਹੈ, ਗੱਤਕਾ ਜਿਹੜਾ ਵਾ ਖਾਸ ਕਰਕੇ ਸਾਡੀ ਧੀਆਂ ਵਾਸਤੇ ਕਿੰਨਾ ਕੁ ਵਧੀਆ ਵਾ? ਅਸੀਂ ਦੇਖਦੇ ਵੀ ਆਪਣੇ ਆਪ ਤੇ ਉਹਨਾਂ ਵਾਸਤੇ ਰੰਗ ਆਪਣੀ ਰੱਖਿਆ ਕਿਸ ਤਰ੍ਹਾਂ ਕਰ ਸਕਦੀਆਂ ਗੱਤਕੇ ਦੇ ਨਾਲ। ਅਸੀਂ ਦੇਖਿਆ ਜਦੋਂ ਬਾਜ਼ਾਰਾਂ ਵਿੱਚ ਜਾਂਦੇ ਨੇ, ਕਿਤੇ ਜਾਂਦੇ ਨੇ, ਹਮੇਸ਼ਾ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ। ਤੁਸੀਂ ਵੀ ਸਾਡੀ ਧੀ ਹੋ, ਤੁਸੀਂ ਗੱਤਕਾ ਸਿੱਖਿਆ ਵਾ, ਤੁਸੀਂ ਵੀ ਜਦੋਂ ਜਾਂਦੇ ਹੋ ਕਦੀ ਤੁਹਾਨੂੰ ਮੁਸ਼ਕਲ ਸਾਹਮਣਾ ਕਰਨਾ ਪੈਂਦਾ, ਤਾਂ ਆਪਣਾ ਸੈਲਫ ਡਿਫੈਂਸ ਵਾਸਤੇ ਕਿੰਨਾ ਕੁ ਤੁਸੀਂ ਗੱਤਕੇ ਦਾ ਇਸਤੇਮਾਲ ਕਰਦੇ ਹੋ, ਇਹ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਖਾਸ ਕਰਕੇ ਉਹਨਾਂ ਧੀਆਂ ਵਾਸਤੇ ਜਿਹੜੀ ਧੀਆਂ ਸਕੂਲਾਂ ਕਾਲਜਾਂ ਜਾਂਦੀਆਂ ਨੇ ਪਰ ਉੱਥੇ ਜਾ ਕੇ ਬੜੀਆਂ ਪਰੇਸ਼ਾਨ ਹੋ ਜਾਂਦੀਆਂ ਨੇ, ਨਾ ਕਦੀ ਘਰ ਆ ਕੇ ਦੱਸਦੀਆਂ ਆਪਣੇ ਮਾਂ-ਬਾਪ ਨੂੰ ਵੀ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਉਹਨਾਂ ਧੀਆਂ ਨੂੰ ਕਿਸ ਤਰ੍ਹਾਂ ਬਚਣਾ ਚਾਹੀਦਾ?
ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ, ਗੱਤਕਾ ਖੇਲਣ ਵਾਲੀ ਹੋਣੀ ਚਾਹੀਦੀ ਆ।
ਹੂੰ
ਜੇ ਕਿਰਪਾਨ ਪਾਈ ਵੀ ਹੋਵੇ, ਅਗਲਾ ਕੌਣ ਬੋਲ ਜਾਵੇ, ਕੋਈ ਗਲਤ ਬੋਲ ਹੀ ਨਹੀਂ ਸਕਦਾ।
ਹੂੰ
ਜੇ ਕਿਰਪਾਨ ਕੱਢ, ਜੇ ਬੋਲਦਾ ਕੋਈ ਕਿਰਪਾਨ ਕੱਢ ਲਵੇ, ਫਿਰ ਕੋਈ ਨਹੀਂ ਅਗਲਾ ਬੋਲ ਸਕਦਾ ਹੈਗਾ ਸਾਨੂੰ, ਹਾਂ ਵੀ ਗਲਤ ਬੋਲ ਜਾਵੇ ਜਾਂ ਕੁਝ ਕਹਿ ਦੇਵੇ।
ਹੂੰ ਹੂੰ
ਵੈਸੇ ਤਾਂ ਕਲਯੁੱਗ ਹੈ, ਕੋਈ ਨਹੀਂ ਔਰ ਧੀ ਭੈਣ ਮੰਨਦਾ ਹੈਗਾ, ਕੋਈ ਉਹ ਹੋਊਗਾ ਜਿਹੜਾ ਧੀ ਭੈਣ ਕਹਿੰਦਾ ਏ।
ਹੂੰ ਹੂੰ
ਆਹ ਕਲਯੁੱਗ ਦਾ ਹੀ ਸਮਾਂ ਹੈ ਵੀ ਅੰਮ੍ਰਿਤਧਾਰੀ ਬਣੋ। ਮੇਰੇ ਕਿੰਨੇ ਤਾਂ ਗੱਤਕਾ ਸਿੱਖੋ, ਅੰਮ੍ਰਿਤਧਾਰੀ ਬਣੋ।
ਹੂੰ
ਜਿਹੜਾ ਗੱਤਕਾ ਹੈ ਉਹ ਸੈਲਫ ਕੰਟਰੋਲ ਲਈ ਬੈਸਟ ਆ ਅਤੇ ਕਿਰਪਾਨ ਪਾਈ ਵੀ ਹੋਵੇ, ਜੇ ਕੋਈ ਕੌਣ ਕਹਿ ਦੂਗਾ, ਕੋਈ ਨਹੀਂ ਕਹਿ ਸਕਦਾ ਜੀ। ਵੈਸੇ ਤਾਂ ਅੰਮ੍ਰਿਤਧਾਰੀ ਹੋਣਾ ਹੀ ਵਧੀਆ ਹੈ ਸਭ ਲਈ।
ਵਧੀਆ ਅੱਜ ਦੇ ਜ਼ਮਾਨੇ 'ਚ। ਤੇ ਮੈਨੂੰ ਇਹ ਸਭ ਤੋਂ ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਹੋਵੇ, ਜਿੱਥੋਂ ਤੁਸੀਂ ਕਵਿਸ਼ਰੀ ਕਰਦੇ ਹੋਵੇ ਤੇ ਖਾਸ ਕਰਕੇ ਲੋਕਾਂ ਦੀ, ਸਾਡੀ ਜਿਹੜੀ ਜਨਤਾ ਉਹਨਾਂ ਦੀ ਫਰਮਾਇਸ਼ ਹੋਵੇ ਵੀ ਭਾਈ ਆਹ ਕਵਿਸ਼ਰੀ ਜੱਥਾ ਜਿਹੜਾ ਵਾ ਬਹੁਤ ਵਧੀਆ ਕਵਿਸ਼ਰੀ ਕਰਦਾ ਅੱਜ ਦੇ ਮਾਹੌਲ ਦੇ ਹਿਸਾਬ ਨਾਲ, ਹੋਰ ਕਿਹੜਾ ਤੁਸੀਂ ਸੁਣਾਓ ਕਵਿਸ਼ਰੀ? ਆਹ ਪਤਾ ਲੱਗੇ, ਪੌਜ਼ ਕਰ ਲਓ ਮਾੜਾ ਜਿਹਾ।
ਪੱਛਮੀ ਹਨੇਰੇ।
ਮੀਂਹ ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਧੁਨ ਹਾਵੀ ਹੋਈ ਜਾਂਦੀ ਐ ਰਵਾਬ ਤੇ।
ਪੱਛਮੀ ਹਨੇਰੀ ਜਿਵੇਂ ਝੁੱਲ ਗਈ ਪੰਜਾਬ ਤੇ, ਕੌੜੀ ਧੁੰਨ ਹਾਵੀ ਹੋਈ ਜਾਂਦੀ ਐ ਰਵਾਬ ਤੇ।
ਇਹ ਮਿੱਟੀ ਰੋਲਦੇ ਫਿਰਨ ਸਰਦਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਇਹ ਮਿੱਟੀ ਰੋਲਦੇ ਫਿਰਨ ਸਰਦਾਰੀ।
ਭੈਣਾ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪਗੜੀ ਉਤਾਰੀ।
ਭੈਣਾ ਸਿਰ ਹੈ ਨੀ ਚੁੰਨੀਆਂ।
ਕੇਸ ਦਾੜੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ।
ਕੇਸ ਦਾੜੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਣ ਵਾਂਗੂ ਭੈਣਾਂ ਨੇ ਕਰਾਈਆਂ ਨੇ।
ਕੈਸੀ ਚੱਲ ਪਈ ਏ ਚੰਦਰੀ ਬਿਮਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਕੈਸੀ ਚੱਲ ਪਈ ਏ ਚੰਦਰੀ ਬਿਮਾਰੀ।
ਭੈਣਾ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪਗੜੀ ਉਤਾਰੀ।
ਭੈਣਾ ਸਿਰ ਹੈ ਨੀ ਚੁੰਨੀਆਂ।
ਭਗਤ ਸਰਾਭੇ ਊਧਮ ਨੂੰ ਨਹੀਂ ਉਹ ਜਾਣਦੇ, ਫਿਲਮੀ ਸਟਾਰਿਆਂ ਨੂੰ ਜੱਟ ਨੇ ਪਛਾਣਦੇ।
ਭਗਤ ਸਰਾਭੇ ਊਧਮ ਨੂੰ ਨਹੀਂ ਓ ਜਾਣਦੇ, ਫਿਲਮੀ ਸਟਾਰਿਆਂ ਨੂੰ ਜੱਟ ਨੇ ਪਛਾਣਦੇ।
ਨਵੇਂ ਚੈਨਲ ਚਲਾਉਣ ਵਾਰੋ ਵਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਨਵੇਂ ਐਪ ਨੇ ਚਲਾਉਂਦੇ ਵਾਰੋ ਵਾਰੀ।
ਭੈਣਾ
ਭੈਣਾ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਭੈਣਾ ਸਿਰ ਹੈ ਨੀ ਚੁੰਨੀਆਂ,
ਵੀਰੇ ਫਿਰਦੇ ਨੇ ਪਗੜੀ ਉਤਾਰੀ।
ਭੈਣਾ ਸਿਰ ਹੈ ਨੀ ਚੁੰਨੀਆਂ।
ਅਕਲਾਂ ਨੂੰ ਹੱਥ ਮਾਰੋ ਤੁਸੀਂ ਸਰਦਾਰੋ ਜੀ, ਵਿਰਸਾ ਅਮੀਰ ਸਾਡਾ ਮਨੋਂ ਨਾ ਵਿਸਾਰੋ ਜੀ।
ਅਕਲਾਂ ਨੂੰ ਹੱਥ ਮਾਰੋ ਤੁਸੀਂ ਸਰਦਾਰੋ ਜੀ, ਵਿਰਸਾ ਅਮੀਰ ਸਾਡਾ ਮਨੋਂ ਨਾ ਵਿਸਾਰੋ ਜੀ।
ਲਿਖੇ ਬਲਿਹਾਰ ਸਿੰਘ ਏ ਲਿਖਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਕਹੇ ਰਡਿਆਲਾ ਜਥਾ ਵਾਰੋ ਵਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਕੁੰਡਲੇ ਮੁਸ਼ਹਿਰੇ ਸੋਹਣੇ ਦਾੜੇ ਨਹੀਂ ਓ ਫੱਬਦੇ, ਸ਼ੇਰਾਂ ਜੇ ਸਿੰਘ ਪਾਲੇ ਬਹੁਤ ਘੱਟ ਲੱਭਦੇ।
ਮੁਸ਼ਹਿਰੇ ਸੋਹਣੇ ਦਾੜੇ ਨਹੀਂ ਓ ਫੱਬਦੇ, ਸ਼ੇਰਾਂ ਜਿਹੇ ਸਿੰਘ ਪਾਲੇ ਬਹੁਤ ਘੱਟ ਲੱਭਦੇ।
ਕਿਵੇਂ ਜਾਣੀਏ ਪੰਜਾਬੀ ਜਾਂ ਬਿਹਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਕਿਵੇਂ ਜਾਣੀਏ ਪੰਜਾਬੀ ਜਾਂ ਬਿਹਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ,
ਪੈਣਾ ਸਿਰ ਹੈ ਨੀ ਚੁੰਨੀਆਂ।
ਵੀਰੇ ਫਿਰਦੇ ਨੇ ਪਗੜੀ ਉਤਾਰੀ, ਪੈਣਾ ਸਿਰ ਹੈ ਨੀ ਚੁੰਨੀਆਂ ਹੋ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਇੰਟਰਨੈਸ਼ਨਲ ਗੱਤਕਾ ਅਤੇ ਕਥਾਵਾਚਕ ਜਿਹੜਾ ਗਰੁੱਪ ਤੁਸੀਂ ਦੇਖਿਆ, ਅੱਜ ਭੈਣਾਂ ਨੇ ਬਹੁਤ ਸੋਹਣਾ ਇੱਕ ਸੁਨੇਹਾ ਦਿੱਤਾ ਵਾ ਸਾਡੀਆਂ ਧੀਆਂ ਨੇ। ਤੇ ਹੁਣ ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਮੇਨ ਸੰਚਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਬਾਬਾ ਜੀ ਨਾਲ, ਕਿਉਂਕਿ ਇਹਨਾਂ ਵੱਲੋਂ ਹੀ ਜਿਹੜਾ ਇਹ ਬੱਚਿਆਂ ਨੂੰ ਕਥਾ ਤੇ ਖਾਸ ਕਰਕੇ ਜਿਹੜੀ ਆ ਗੱਤਕਾ ਜਿਹੜੀ ਆ ਸਿਖਾਈ ਜਾਂਦਾ ਵਾ। ਬਾਬਾ ਜੀ, ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਬੱਚਿਆਂ ਨੂੰ ਤੁਸੀਂ ਕਿੰਨੇ ਸਮੇਂ ਤੋਂ ਗੱਤਕਾ ਤੇ ਕਥਾ ਜਿਹੜੀ ਸਿਖਾ ਰਹੇ ਹੋ ਤੇ ਸਿੱਖੀ ਨਾਲ ਕਿੰਨੇ ਚਿਰ ਜੋੜ ਰਹੇ ਹੋ ਤੁਸੀਂ?
ਵਾਹਿਗੁਰੂ ਜੀ, ਆਪਾਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਿੱਦਾਂ ਕਲਾਸਾਂ ਲਾਈ ਦੀਆਂ, ਪਿੰਡ ਰਡਿਆਲਾ, ਤਿਊੜ, ਖਾਨਪੁਰ, GTV ਨਗਰ, ਖਰੜ, ਮੋਹਾਲੀ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਜਿੱਦਾਂ ਪਹਿਲਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਰਹਿੰਦਾ ਸੀ, ਉੱਥੇ ਵੀ ਲਗਾਉਂਦਾ ਸੀ। ਮੈਂ ਸਿੱਖਿਆ ਜੀ ਭੱਠਾ ਸਾਹਿਬ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਡਾਕਟਰ ਜਸਪਾਲ ਸਿੰਘ ਜੀ ਮੇਰੇ ਉਸਤਾਦ ਨੇ ਜੀ, ਆਸਟ੍ਰੇਲੀਆ ਦੇ ਵਿੱਚ ਨੇ ਇਸ ਟਾਈਮ, ਤੇ ਉਹਨਾਂ ਤੋਂ ਮੈਂ ਜੋ ਗੱਤਕਾ ਸਿੱਖਿਆ ਜੀ।
ਤੇ ਮੈਨੂੰ ਦੱਸੋ, ਧੀਆਂ ਦੀ ਮੈਂ ਜਿਵੇਂ ਗੱਲ ਕੀਤੀ, ਧੀਆਂ ਨੇ ਬਹੁਤ ਸੋਹਣਾ ਸੁਣਾਇਆ, ਬਹੁਤ ਸੋਹਣਾ ਫਰਮਾਨ ਦੇਖਿਆ। ਅੱਜ ਕੱਲ੍ਹ ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਦਾ ਕਹਿੰਦੇ ਕਲਚਰ ਚੱਲ ਰਿਹਾ, ਜਿਵੇਂ ਅਸੀਂ ਕਹਿੰਦੇ ਕਲਯੁੱਗ ਹੋ ਗਿਆ, ਤੇ ਤੁਸੀਂ ਧੀਆਂ ਨੂੰ ਸਿੱਧੇ ਰਾਹ ਲਾ ਰਹੇ ਹੋ। ਤੇ ਖਾਸ ਕਰਕੇ ਪਿੰਡਾਂ ਦੀ ਗੱਲ ਕੀਤੀ, ਸ਼ਹਿਰਾਂ 'ਚ ਵੀ ਤੁਹਾਡੇ ਕੋਲ ਧੀਆਂ ਇਸੇ ਤਰ੍ਹਾਂ ਜੁੜਦੀਆਂ ਕਿ ਜਾਂ ਪਿੰਡਾਂ ਵਿੱਚੋਂ ਹੀ ਖਾਸ ਕਰਕੇ ਬੱਚੀਆਂ ਆ ਰਹੀਆਂ ਨੇ?
ਵਾਹਿਗੁਰੂ ਜੀ, ਸ਼ਹਿਰਾਂ ਦੇ ਵਿੱਚ ਵੀ ਆਪਣੇ ਕੋਲ GTV ਨਗਰ ਜਿਹੜਾ ਉਹ ਖਰੜ ਸ਼ਹਿਰ ਹੈ ਜੀ, ਉਹ ਖਰੜ ਸ਼ਹਿਰ ਦੇ ਵਿੱਚ ਵੀ ਬੱਚੀਆਂ ਆਪਣੇ ਕੋਲ, ਤੇ ਆਪਣੇ ਕੋਲ ਖਾਨਪੁਰ ਜਿਹੜਾ ਉਹ ਵੀ ਖਰੜ ਇਲਾਕੇ 'ਚ ਹੀ ਆਉਂਦਾ ਜੀ। ਉਹ ਵੀ ਮਤਲਬ ਪਹਿਲਾਂ ਪਿੰਡ ਦੱਸਿਆ ਜਾਂਦਾ ਸੀ, ਹੁਣ ਸਾਰਾ ਕਮੇਟੀ ਦੇ ਅੰਡਰ ਆਉਣ ਕਰਕੇ ਸ਼ਹਿਰ ਹੀ ਬਣ ਗਿਆ ਜੀ ਉਹ। ਤਾਂ ਕਰਕੇ ਜੀ ਆਪਾਂ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਜਿਹੜੀ ਕਲਾਸਾਂ ਲੈ ਰਹੇ ਹਾਂ ਆਪਾਂ।
ਤੇ ਮੈਨੂੰ ਦੱਸੋ, ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਵਿੱਚ ਕਿੰਨਾ ਕੁ ਰੁਝਾਨ ਆ, ਬੱਚਿਆਂ ਦੇ ਮਾਤਾ ਪਿਤਾ 'ਚ ਕਿੰਨਾ ਰੁਝਾਨ ਆ ਸਿੱਖੀ ਨੂੰ ਲੈ ਕੇ, ਸਿੱਖੀ ਵੱਲ ਪਾਸੇ ਕਿੰਨੇ ਕੁ ਲੋਕ ਬੱਚੇ ਆ ਰਹੇ ਨੇ?
ਤਕਰੀਬਨ ਜੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਜਿਸ ਜਿਸ ਪਿੰਡਾਂ ਦੇ ਵਿੱਚ ਮਹਾਰਾਜ ਨੇ ਸੇਵਾ ਲਈ ਹੈ ਮੇਰੇ ਤੋਂ, ਤੇ ਉਸ ਪਿੰਡਾਂ ਦੇ ਵਿੱਚ ਪੇਰੈਂਟਸ ਬਹੁਤ ਸਾਥ ਦੇ ਰਹੇ ਨੇ ਜੀ। ਹਰ ਇੱਕ ਪੇਰੈਂਟਸ ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਕਿਸੇ ਨਾਲ ਆਪਣੀਆਂ ਬੱਚੀਆਂ ਭੇਜਣਾ ਸਭ ਤੋਂ ਵੱਡਾ ਜਿਹੜਾ ਇੱਕ ਵਿਸ਼ਵਾਸ ਹੁੰਦਾ, ਉਹ ਵਿਸ਼ਵਾਸ ਹਰ ਇੱਕ ਤੇ ਨਹੀਂ ਕੀਤਾ ਜਾ ਸਕਦਾ।
ਤੇ ਗੁਰੂ ਸਾਹਿਬ ਦੀ ਬੜੀ ਮਿਹਰ ਆ ਸਾਰੇ ਮਤਲਬ ਪੇਰੈਂਟਸ 'ਤੇ ਵੀ। ਉਹ ਹਰ ਵਾਰੀ ਜਦੋਂ ਵੀ ਕਿਤੇ ਮੈਂ ਜਾਂਦਾ, ਮੈਂ ਇਕੱਲਾ ਹੀ ਲੈ ਕੇ ਆਉਂਦਾ। ਅੱਗੇ ਮੇਰੇ ਨਾਲ ਮਿਸਿਜ ਹੁੰਦੇ ਮੇਰੇ, ਅਤੇ ਉਹ ਹੁਣ ਇਸ ਟਾਈਮ ਥੋੜ੍ਹਾ ਪ੍ਰੈਗਨੈਂਸੀ ਹੋਣ ਦੇ ਕਾਰਨ ਉਹ ਨਹੀਂ ਨਾਲ ਆ ਰਹੇ, ਅਤੇ ਮੈਂ ਇਕੱਲਾ ਹੀ ਲੈ ਕੇ ਆ ਰਿਹਾ। ਹੁਣ ਪਿੱਛੇ ਵੀ ਪ੍ਰੋਗਰਾਮ ਸੀਗੇ, ਉਦੋਂ ਵੀ ਮੈਂ ਇਕੱਲਾ ਹੀ ਲੈ ਕੇ ਗਿਆ, ਅਤੇ ਇਸ ਟਾਈਮ ਵੀ ਅੰਮ੍ਰਿਤਸਰ ਵਿਖੇ ਵੀ ਮੈਂ ਇਕੱਲਾ ਹੀ ਲੈ ਕੇ ਆਇਆ ਹੋਇਆ ਇਹਨਾਂ ਬੱਚਿਆਂ ਨੂੰ।
ਬਾਬਾ ਜੀ, ਸੁਨੇਹਾ ਕੀ ਦੇਣਾ ਚਾਹੋਗੇ ਖਾਸ ਕਰਕੇ ਉਹਨਾਂ ਬੱਚਿਆਂ ਨੂੰ ਜਿਹੜੇ ਕਿ ਗੁਰੂ ਤੋਂ ਬਹੁਤ ਦੂਰ ਹੁੰਦੇ ਜਾਂਦੇ ਨੇ, ਜਿਹੜੇ ਕਿ ਗੁਰੂ ਦੇ ਲੜ ਲੱਗਣਾ ਚਾਹੁੰਦੇ ਨੇ ਪਰ ਰਾਹ ਨਹੀਂ ਪਤਾ ਉਹਨਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੀਆਂ ਬੱਚੀਆਂ ਨੂੰ, ਭੈਣਾਂ ਨੂੰ, ਆਪਣੀਆਂ ਛੋਟੀਆਂ ਭੈਣਾਂ ਜਿੱਦਾਂ, ਅਤੇ ਬੱਚੀਆਂ ਵੀ ਮੇਰੀਆਂ ਹੋਣਗੀਆਂ ਵਿੱਚ ਅਤੇ ਵੱਡੀਆਂ ਮੇਰੀਆਂ ਮਾਤਾਵਾਂ ਵੀ ਹੋਣਗੀਆਂ, ਕਿਉਂਕਿ ਅੱਜ ਦਾ ਸਮਾਂ ਜਿਹੜਾ ਚੱਲ ਰਿਹਾ ਨਾ, ਇਹ ਕਲਯੁੱਗ ਦਾ ਪਹਿਰਾ ਹੈ ਜੀ। ਅਤੇ ਅੱਜ ਆਪਾਂ ਦੇਖਦੇ ਨਾਟਕ ਜਿਹੜੇ ਸੀਰੀਅਲ ਵਗੈਰਾ ਦੇਖਦੇ, ਇਹਨਾਂ ਨੂੰ ਦੇਖ ਦੇਖ ਕੇ ਅਸੀਂ ਚੇਂਜ ਹੁੰਦੇ ਜਾ ਰਹੇ ਹਾਂ ਜੀ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਚੇਂਜ ਨਾ ਹੋ। ਆਪਣਾ ਜਿਹੜਾ ਵਿਰਸਾ ਹੈ ਨਾ, ਇਹ ਆਪਣਾ ਅਮੀਰ ਬਹੁਤ, ਆਪਣਾ ਵਿਰਸਾ ਬਹੁਤ ਅਮੀਰ ਹੈ ਜੀ, ਇਹਨੂੰ ਸੰਭਾਲੋ। ਮਹਾਰਾਜ ਨੇ ਬਹੁਤ ਕੁਰਬਾਨੀ ਦਿੱਤੀਆਂ, ਦਸਵੇਂ ਪਾਤਸ਼ਾਹ ਨੇ, ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੀ ਸਾਡੇ ਸਾਰੇ ਗੁਰੂਆਂ ਨੇ ਜੋ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਅਤੇ ਆਪਣਾ ਸਾਰਿਆਂ ਨੂੰ ਬੇਨਤੀ ਹੈ ਕਿ ਅੰਮ੍ਰਿਤਧਾਰੀ ਹੋਵੋ ਅਤੇ ਸਿੱਖ ਸਜੋ। ਕੇਸਧਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਹਰ ਇੱਕ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਬੱਚਿਆਂ ਨਾਲ ਗੱਲਬਾਤ ਕੀਤੀ ਆ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਗੱਤਕਾ ਅਤੇ ਕਥਾਵਾਚਕ ਜਿਹੜਾ ਗਰੁੱਪ ਨੇ, ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਇਹਨਾਂ ਦੇ ਮੁੱਖ ਸੰਚਾਲਕ ਨੇ, ਇਹਨਾਂ ਦੇ ਉਸਤਾਦ ਵੀ ਨੇ। ਇਹਨਾਂ ਵੱਲੋਂ ਬੱਚਿਆਂ ਨੂੰ ਸਿੱਧੇ ਰਾਹ ਲਾਇਆ ਜਾ ਰਿਹਾ, ਸੈਲਫ ਡਿਫੈਂਸ ਸਿਖਾਇਆ ਜਾ ਰਿਹਾ ਗੱਤਕਾ ਦੇ। ਅਸੀਂ ਦੇਖਦੇ ਹਾਂ ਅੱਜ ਕੱਲ੍ਹ ਜਿਸ ਤਰ੍ਹਾਂ ਮਾਹੌਲ ਬਣਿਆ ਪਿਆ ਵਾ, ਕਹਿੰਦੇ ਕਲਯੁੱਗ ਦਾ ਜ਼ਮਾਨਾ ਆ ਗਿਆ, ਸਾਡੀਆਂ ਧੀਆਂ ਭੈਣਾਂ ਬਹੁਤੀਆਂ ਸੇਵ ਨਹੀਂ ਹੁੰਦੀਆਂ ਜਦੋਂ ਕਦੇ ਸਕੂਲ ਕਾਲਜਾਂ ਜਾਂ ਬਾਜ਼ਾਰ ਜਾਂਦੀਆਂ ਨੇ। ਪਰ ਜਿਵੇਂ ਤੁਸੀਂ ਦੇਖਿਆ ਧੀ ਦਾ ਕਹਿਣਾ ਵੀ ਜੇਕਰ ਉਹਨੇ ਗੱਤਕਾ ਸਿੱਖਿਆ ਹੋਊਗਾ ਤੇ ਸ੍ਰੀ ਸਾਹਿਬ ਗਲ 'ਚ ਪਾਇਆ ਹੋਊਗਾ ਤੇ ਮੈਨੂੰ ਲੱਗਦਾ ਵੀ ਕੋਈ ਵੀ ਸ਼ਖਸ ਆ ਉਹਦੇ ਲਾਗੇ ਨਹੀਂ ਆ ਸਕਦਾ, ਕਿਉਂਕਿ ਉਹਨੂੰ ਕਹਿੰਦੇ ਨੇ ਆਪਣੇ ਆਪ 'ਚੋਂ ਕਿਤੇ ਨਾ ਕਿਤੇ ਜਿਹੜਾ ਉਹ ਬੰਦਾ ਵਾ ਉਹਨੂੰ ਡਰ ਲੱਗੂਗਾ ਵੀ ਅਗਲੇ ਬੰਨੇ ਗੁਰੂ ਦੀ ਸਿੰਘਣੀ ਆ, ਗੁਰੂ ਦੇ ਲਾਡਲੀਆਂ ਫੌਜਾਂ ਨੇ। ਇਸ ਕਰਕੇ ਆਪਣੇ ਸੈਲਫ ਡਿਫੈਂਸ ਵਾਸਤੇ, ਆਪਣੀ ਹਿਫਾਜ਼ਤ ਵਾਸਤੇ ਸਾਨੂੰ ਖਾਸ ਕਰਕੇ ਸਾਡੀ ਧੀਆਂ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ, ਸਿੱਧੇ ਪਾਸੇ ਤੁਰਨਾ ਚਾਹੀਦਾ। ਆਹ ਜਿਹੜੀਆਂ ਅੱਜ ਕੱਲ੍ਹ ਵੀਡੀਓ ਬਣਾਉਂਦੇ ਨੇ ਮਾਤਾ ਪਿਤਾ ਨਾਲ ਲੈ ਕੇ ਵੰਨ ਸੁਵੰਨੇ ਇੰਸਟਾਗ੍ਰਾਮਾਂ 'ਤੇ ਜਾਂ Facebook 'ਤੇ ਵੀਡੀਓ ਪਾਉਂਦੇ ਨੇ ਅਤੇ ਆਪਣਾ ਕਲਚਰ ਸਮਝਦੇ ਨੇ ਵੀ ਸ਼ਾਇਦ ਸਾਡਾ ਕਲਚਰ ਆ, ਪਰ ਤੁਸੀਂ ਦੇਖ ਸਕਦੇ ਹੋ ਅਸਲ ਸਾਡਾ ਕਲਚਰ ਇਹ ਆ, ਸਾਡੀਆਂ ਧੀਆਂ ਭੈਣਾਂ ਨੂੰ ਅਸੀਂ ਗੁਰੂ ਦੇ ਨਾਲ ਜੁੜਨਾ ਚਾਹੀਦਾ, ਨਾ ਕਿ ਗਲਤ ਪਾਸੇ ਵੱਲ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ ਜੀ।